ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal Amritsar ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਵਾਲੇ ਸੂਟ ਵੀ ਹੋਣ ਵਾਲੇ ਆ ਜੀ ਬਹੁਤ ਹੀ ਸੋਹਣੇ ਤੇ ਬੜੇ ਹੀ ਡਿਫਰੈਂਟ ਤੇ ਬੜੇ ਹੀ ਖਾਸ, ਕਿਉਂਕਿ ਅੱਜ ਲੈ ਕੇ ਆ ਗਏ ਆ ਜੀ ਪੌਂਚਾ ਕਢਾਈ ਵਾਲੇ ਸੂਟ। ਪੌਂਚਾ ਕਢਾਈ ਵਾਲੇ ਸੂਟ ਦੀ ਹਮੇਸ਼ਾ ਡਿਮਾਂਡ ਰਹਿੰਦੀ ਹੈ। ਲਓ ਜੀ, ਤੁਹਾਡੇ ਵਾਸਤੇ ਪੌਂਚਾ ਕਢਾਈ ਵਾਲੇ ਸੂਟ ਨਵੇਂ ਡਿਜ਼ਾਈਨਾਂ, ਨਵੇਂ ਪ੍ਰਿੰਟ ਤੇ ਨਵੇਂ ਹੀ ਜਿਹੜਾ ਇਹ ਸਾਰਾ ਡਿਜ਼ਾਈਨ ਹੀ ਚੇਂਜ ਕਰ ਦਿੱਤਾ ਹੈ ਇਸ ਵਾਰ ਪੌਂਚਾ ਵਰਕ ਦਾ। ਬਹੁਤ ਹੀ ਪਿਆਰੇ ਜਿਹੇ ਸੂਟ ਹੋਣਗੇ। ਡਿਜੀਟਲ ਪ੍ਰਿੰਟ। ਅੱਜ ਦੀ ਵੀਡੀਓ ਸਾਰੀ ਹੀ ਪ੍ਰੀਮੀਅਮ ਕਾਟਨ ਆਏਗੀ, 100% pure ਕਾਟਨ ਹੋਏਗੀ, ਕੋਈ ਵੀ 1% ਜਾਂ 2% ਜਾਂ 30% ਕੋਈ ਸਿੰਥੈਟਿਕ ਨਹੀਂ। Pure cotton 100%, 200% cotton ਮਿਲੇਗੀ ਜੀ ਅੱਜ ਦੀ ਵੀਡੀਓ ਦੇ ਵਿੱਚ। ਕਲਰ ਡਿਜ਼ਾਈਨਿੰਗ ਨਾਲੋਂ ਨਾਲ ਚੈੱਕ ਕਰ ਲੈਣਾ ਜੀ, ਬਹੁਤ ਹੀ ਸੋਹਣੇ ਜਿਹੇ ਕਲਰ ਸੂਟ ਮਿਲ ਜਾਣਗੇ। ਸੇਮ ਕਲਰ ਦੇ ਦੋ ਦੋ ਤਿੰਨ ਤਿੰਨ ਸੂਟਾਂ ਦਾ ਹੀ ਸਟਾਕ ਹੈ, ਜ਼ਿਆਦਾ ਸਟਾਕ ਨਹੀਂ ਹੈਗਾ। ਤੇ ਲਓ ਜੀ, ਸਟਾਰਟ ਕਰਦੇ ਹਾਂ ਪਹਿਲਾ ਪ੍ਰਿੰਟ ਤੇ ਪਹਿਲੇ ਹੀ ਡਿਜ਼ਾਈਨ ਤੋਂ। ਪਿਓਰ ਕਾਟਨ ਦੀ ਸ਼ਰਟ ਆ ਜਾਏਗੀ, ਬਹੁਤ ਹੀ ਸੋਹਣੀ ਜੀ ਪ੍ਰੀਮੀਅਮ ਕੁਆਲਿਟੀ ਦੀ ਸ਼ਰਟ ਆਏਗੀ, ਬਹੁਤ ਹੀ ਪਿਆਰੀ ਡਿਜੀਟਲ ਪ੍ਰਿੰਟ ਸ਼ਰਟ ਆਏਗੀ। ਇਹਨਾਂ ਦੇ ਕਲਰ ਬੇਸ ਦੀ ਪੂਰੀ, ਮਤਲਬ ਕਿ ਕਲਰ ਇਹਨਾਂ ਦੇ ਨਹੀਂ ਜਾਂਦੇ ਆ। ਦੇਖੋ, ਮੈਂ ਵੀ ਪਾ ਰਹੀ ਹਾਂ, ਪੂਰੀ ਗਰਮੀਆਂ ਦਾ ਸਟਾਰਟਿੰਗ ਚੋਂ ਜਿਹੜਾ ਇਹ ਸੂਟ ਵੇਅਰ ਕਰ ਰਹੇ ਹਾਂ। ਇਹਨਾਂ ਦੇ ਕਲਰ ਬਿਲਕੁਲ ਨਹੀਂ ਜਾਂਦੇ ਕਿਉਂਕਿ ਇਹ ਪਿਓਰ ਕਾਟਨ ਹੁੰਦੀ ਹੈ, ਕਲਰ ਫਾਸਟ ਹੁੰਦੇ ਨੇ ਇਹਨਾਂ ਦੇ ਔਰ ਸਟੱਫ ਜਿਹੜਾ ਵਧੀਆ ਪ੍ਰੀਮੀਅਮ ਦਾ ਹੁੰਦਾ ਹੈ। ਔਰ ਪ੍ਰਿੰਟ ਸ਼ਰਟ ਆ ਜਾਏਗੀ, ਨਾਲ ਆ ਜਾਏਗਾ ਜੀ ਪਿਓਰ ਕਾਟਨ ਦੀ ਸਲਵਾਰ, ਪੌਂਚਾ ਵਰਕ ਆਏਗਾ, ਬਹੁਤ ਹੀ ਸੋਹਣਾ ਜਿਹਾ ਫਲਾਵਰ ਬਣੇ ਨੇ, ਬਹੁਤ ਹੀ ਪਿਆਰਾ। ਤੁਸੀਂ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, 2.5 ਮੀਟਰ ਸਲਵਾਰ ਦੀ ਹੋਏਗੀ। ਪੌਂਚਾ ਤੁਸੀਂ ਬਣਾ ਸਕਦੇ ਹੋ, ਫਰਸ਼ੀ ਸਲਵਾਰ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ, ਪੈਂਟ ਟਾਈਪ ਪਲਾਜ਼ੋ ਵੀ ਬਣਾ ਸਕਦੇ ਹੋ, ਸਿੰਪਲ ਸਲਵਾਰ ਵੀ ਬਣਾ ਸਕਦੇ ਹੋ, ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਤੇ ਡਿਪੈਂਡ ਕਰਦਾ ਹੈ। ਦੁਪੱਟਾ ਖੋਲ ਕੇ ਦਿਖਾ ਦਿੰਨੀ ਆ, ਬਾਕੀਆਂ ਦੇ ਚੌੜਾਈ ਲੰਬਾਈ ਸਭ ਸੇਮ ਹੀ ਆਉਣਗੀਆਂ ਦੁਪੱਟਿਆਂ ਦੀ। ਬਹੁਤ ਹੀ ਸੋਹਣੇ ਜਿਹੇ ਡਿਜੀਟਲ ਟਾਈ ਐਂਡ ਡਾਈ ਦੁਪੱਟੇ ਕੀਤੇ ਆ ਪਿਓਰ ਮਸਲੀਨ ਕਾਟਨ ਦੇ। ਬਿਲਕੁਲ ਗਰਮੀ ਦੇ ਵਿੱਚ ਆਰਾਮ ਦੇਣ ਵਾਲੇ ਦੁਪੱਟੇ ਹੁੰਦੇ, ਇਸ ਕਰਕੇ ਸਾਰੇ ਮਸਲੀਨ ਕਾਟਨ ਦੇ ਹੀ ਦੁਪੱਟੇ ਜਿਹੜੇ ਲਗਾਏ ਜਾਂਦੇ ਆ। ਪਿਓਰ ਦੁਪੱਟਾ ਨਹੀਂ ਵਰਤਿਆ ਜਾਂਦਾ ਕਿਉਂਕਿ ਪਿਓਰ ਦੁਪੱਟਾ ਜ਼ਿਆਦਾ ਚੱਲਦਾ ਵੀ ਨਹੀਂ ਹੈ, ਪਸੀਨੇ ਨਾਲ ਜਿਹੜਾ ਹੈ ਗਿੱਲਾ ਹੋ ਜਾਂਦਾ ਹੈ। ਤੇ ਲਓ ਜੀ, ਤੁਹਾਨੂੰ ਦੇ ਰਹੇ ਆ ਜੀ ਬਹੁਤ ਹੀ ਪਿਆਰੀ ਜੀ ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਰੇਟ ਸੇਮ ਆ ਜੀ, ਰੇਟ ਸਿਰਫ ਤੇ ਸਿਰਫ 550 ਦਾ ਹੋਏਗਾ ਸ਼ਿਪਿੰਗ ਫ੍ਰੀ ਦੇ ਨਾਲ। 550 ਦੇ ਵਿੱਚ ਪਿਓਰ ਪ੍ਰੀਮੀਅਮ ਕਾਟਨ ਮਿਲੇਗੀ, ਪੌਂਚਾ ਕਢਾਈ ਮਿਲੇਗਾ, ਟਾਈ ਐਂਡ ਡਾਈ ਮਸਲੀਨ ਦੇ ਲੰਬੇ ਚੌੜੇ ਦੁਪੱਟੇ ਮਿਲਣਗੇ। ਰੇਟ ਸਿਰਫ ਤੇ ਸਿਰਫ 550। ਕਲਰ ਚੈੱਕ ਕਰ ਲਓ, ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ, ਪ੍ਰਿੰਟ ਬਹੁਤ ਜ਼ਿਆਦਾ ਵਧੀਆ ਮਿਲਣਗੇ ਤੁਹਾਨੂੰ, ਪ੍ਰੀਮੀਅਮ ਕੁਆਲਿਟੀ ਦੀ ਸਾਰੀ ਕਾਟਨ ਮਿਲੇਗੀ। ਲਓ ਜੀ, ਅਗਲਾ ਪ੍ਰਿੰਟ ਆ ਗਿਆ, ਦੇਖੋ ਕਿੰਨਾ ਪਿਆਰਾ ਬਲੈਕ ਸ਼ੇਡ ਦੇ ਨਾਲ ਆ ਜਾਏਗੀ, ਬੇਬੀ ਪਿੰਕ ਕਲਰ ਦਾ ਪੌਂਚਾ, ਨਾਲ ਟਾਈ ਐਂਡ ਡਾਈ ਦੁਪੱਟਾ। ਰੇਟ ਸਿਰਫ ਤੇ ਸਿਰਫ 550। ਜਿਹੜਾ ਵੀ ਸੂਟ ਲੈਣਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਜਲਦੀ ਜਲਦੀ ਬੁਕਿੰਗ ਕਰਵਾ ਲੈਣੀ ਆ। 550 ਦੇ ਵਿੱਚ ਵੱਡੀ ਆਫਰ ਦੇ ਰਹੇ ਆ, ਪ੍ਰੀਮੀਅਮ ਕਾਟਨ ਦੇ ਰਹੇ ਆ, ਮੇਨ ਤੁਹਾਨੂੰ ਦੇ ਰਹੇ ਆ ਜਿਹੜੀ ਬਹੁਤ ਹੀ ਪਿਆਰੀ ਜੀ ਡਿਜੀਟਲ ਪ੍ਰਿੰਟਿੰਗ। ਸਭ ਦੀਆਂ ਸ਼ਰਟਾਂ ਦੇ ਪ੍ਰਿੰਟ ਅਲੱਗ-ਅਲੱਗ ਆਉਣਗੇ। ਦੇਖੋ ਕਿੰਨੀ ਕਿੰਨੀ ਪਿਆਰੀ ਮੈਚਿੰਗ ਆਉਣਗੀ, ਲੱਗੇਗਾ ਜਿਵੇਂ ਪੂਰਾ ਸਾਰਾ ਹੀ ਡਿਜ਼ਾਈਨ ਪ੍ਰਿੰਟ ਹੁੰਦਾ, ਪਰ ਸਾਰਾ ਵਰਕ ਆਏਗਾ, ਪੌਂਚੇ ਦੇ ਸਾਰੀ ਕਢਾਈ ਆਏਗੀ, ਟਾਈ ਐਂਡ ਡਾਈ ਦੁਪੱਟਾ ਆ ਜਾਏਗਾ ਬਹੁਤ ਹੀ ਪਿਆਰਾ ਜਿਹਾ। ਜਿਹੜਾ ਵੀ ਕਲਰ ਲੈਣਾ ਹੈ, ਫੋਟੋ ਸੈਂਡ ਕਰਕੇ ਬੁਕਿੰਗ ਕਰਵਾ ਲੈਣੀ ਆ। ਰੇਟ ਸਿਰਫ ਤੇ ਸਿਰਫ 550 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਸਿੰਗਲ ਸੂਟ ਵੀ 550 ਦਾ ਲੱਗੇਗਾ, ਸੈੱਟ ਵਾਈਜ਼ ਵੀ 550 ਦਾ ਲੱਗੇਗਾ।
ਨੈਕਸਟ ਕਲਰ ਆ ਗਿਆ, ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਮਿਲੇਗੀ ਸਭ ਦੀ। ਪੌਂਚਾ ਕਢਾਈ ਆ ਜਾਏਗਾ, ਟਾਈ ਐਂਡ ਡਾਈ ਦੁਪੱਟੇ ਦੇ ਨਾਲ ਵੈਰਾਈਟੀ ਆਏਗੀ। ਨੈਕਸਟ ਕਲਰ ਆ ਜਾਏਗਾ ਜੀ ਬਹੁਤ ਹੀ ਸੋਹਣਾ ਲੈਮਨ ਕਲਰ ਦੇ ਉੱਪਰ, ਲੈਮਨ ਵਾਈਟ ਦਾ ਕੰਬੀਨੇਸ਼ਨ ਆਏਗਾ, ਬਹੁਤ ਹੀ ਪਿਆਰਾ ਜਿਹਾ। ਇਹ ਸ਼ਰਟ ਆ ਜਾਏਗੀ ਵਾਈਟ ਕਲਰ ਦੇ ਨਾਲ, ਮਲਟੀ ਸਲਵਾਰ, ਪੌਂਚਾ ਵਰਕ ਆ ਜਾਏਗਾ, ਟਾਈ ਐਂਡ ਡਾਈ ਦੁਪੱਟਾ ਆ ਜਾਏਗਾ। ਰੇਟ ਸਿਰਫ ਤੇ ਸਿਰਫ 550। ਨੈਕਸਟ ਆ ਜਾਏਗਾ ਬਹੁਤ ਹੀ ਸੋਹਣਾ ਬੈਂਗਣੀ ਪਰਪਲ ਸ਼ੇਡ ਦੀ ਸ਼ਰਟ ਆ ਜਾਏਗੀ। ਬੈਂਗਣੀ ਪਰਪਲ ਸ਼ੇਡ ਸ਼ਰਟ ਆ ਜਾਏਗੀ, ਟਾਈ ਐਂਡ ਡਾਈ ਸ਼ਰਟ ਹੋਏਗੀ। ਇਹ ਸਲਵਾਰ ਆਏਗੀ ਔਰ ਇਹ ਦੁਪੱਟਾ ਆ ਜਾਏਗਾ। ਨੈਕਸਟ ਕਲਰ ਆ ਜਾਏਗਾ ਬਹੁਤ ਹੀ ਸੋਹਣਾ ਜਿਹਾ ਚੈਰੀ ਮੈਰੂਨ ਦੇ ਨਾਲ ਸਲਵਾਰ ਦੇ ਨਾਲ ਕੰਬੀਨੇਸ਼ਨ ਆਏਗਾ। ਪ੍ਰੀਮੀਅਮ ਕੁਆਲਿਟੀ ਦੀ ਸ਼ਰਟ ਆਏਗੀ ਪਿਓਰ ਕਾਟਨ ਦੀ। ਇਹ ਸ਼ਰਟ ਆ ਜਾਏਗੀ ਚੈਰੀ ਮੈਰੂਨ ਕਲਰ ਦੀ, ਸਲਵਾਰ ਦਾ ਪੌਂਚਾ ਕਢਾਈ ਆ ਜਾਏਗਾ, ਟਾਈ ਐਂਡ ਡਾਈ ਦੁਪੱਟਾ ਆ ਜਾਏਗਾ। ਰੇਟ ਸਿਰਫ ਤੇ ਸਿਰਫ 550, ਸ਼ਿਪਿੰਗ ਫ੍ਰੀ ਦੇ ਨਾਲ। ਕਲਰ ਸਾਰੇ ਹੀ ਬਹੁਤ ਸੋਹਣੇ ਸੋਹਣੇ ਨੇ, ਡਿਫਰੈਂਟ ਡਿਫਰੈਂਟ ਪ੍ਰਿੰਟਿੰਗ ਆ, ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਆ। ਦੇਖੋ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਨੇ। ਬੇਬੀ ਪਿੰਕ ਕਲਰ ਦੀ ਸਲਵਾਰ, ਪੌਂਚਾ ਕਢਾਈ ਆ ਜਾਏਗਾ, tie and dye dupatta muslin cotton the. Next ਇਹਦੇ ਵਿੱਚ ਆ ਜਾਏਗਾ ਜੀ ਬਲੈਕ ਕਲਰ ਦੀ ਸ਼ਰਟ ਆ ਜਾਏਗੀ, ਪ੍ਰੀਮੀਅਮ ਕੁਆਲਿਟੀ ਦੀ ਪਿਓਰ ਕਾਟਨ ਮਿਲੇਗੀ ਤੁਹਾਨੂੰ। ਲਓ ਜੀ, ਇਹ ਸ਼ਰਟ ਪ੍ਰਿੰਟ ਆ ਜਾਏਗਾ, ਫਰੋਜ਼ੀ ਕਲਰ ਦੀ ਆ ਜਾਏਗੀ ਸਲਵਾਰ, ਟਾਈ ਐਂਡ ਡਾਈ ਦੁਪੱਟਾ ਆ ਜਾਏਗਾ। ਰੇਟ ਸਿਰਫ ਤੇ ਸਿਰਫ 550, ਸ਼ਿਪਿੰਗ ਫ੍ਰੀ ਦੇ ਨਾਲ। ਸੇਮ ਕਲਰ ਦੇ ਦੋ ਦੋ ਤਿੰਨ ਤਿੰਨ ਸੂਟ ਜਿਹੜੇ ਆ ਮਿਲ ਜਾਣਗੇ। ਨੈਕਸਟ ਜਿਹੜਾ ਖੋਲ ਰਹੀ ਹਾਂ ਡਿਜ਼ਾਈਨ, ਡਿਜ਼ਾਈਨ ਤੁਹਾਨੂੰ ਕਾਫੀ ਮਿਲਣਗੇ। 10 ਡਿਜ਼ਾਈਨ ਮੈਂ ਖੋਲ ਦਿੱਤੇ, 11 ਡਿਜ਼ਾਈਨ ਅਜੇ ਹੋਰ ਖੋਲਣੇ ਬਾਕੀ ਨੇ, ਯਾਨੀ ਕਿ ਅੱਜ ਤੁਹਾਨੂੰ ਟੋਟਲ ਕੋਈ 21 22 ਡਿਜ਼ਾਈਨ ਮਿਲਣਗੇ। ਜਿਹੜਾ ਮਰਜ਼ੀ ਕਰ ਸਕਦੇ, ਕੋਈ 2 ਨਹੀਂ, ਕੋਈ 4 ਨਹੀਂ, ਕੋਈ 10 ਨਹੀਂ, ਕੋਈ 15 ਨਹੀਂ, 21 22 ਡਿਜ਼ਾਈਨਿੰਗ ਦੀ ਪ੍ਰਿੰਟ ਲੈ ਕੇ ਆਏ ਆ। ਦੇਖੋ ਕਿੰਨੇ ਪਿਆਰੇ ਬਟਰਫਲਾਈ ਵਾਲਾ ਪ੍ਰਿੰਟ ਆ ਜਾਏਗਾ, ਪੌਂਚਾ ਕਢਾਈ ਆ ਜਾਏਗਾ, ਬਹੁਤ ਹੀ ਪਿਆਰਾ ਜਿਹਾ। ਦੇਖੋ ਪੌਂਚਾ ਕਢਾਈ ਆ ਜਾਏਗਾ, designer ਜਿਹਾ, ਚੈੱਕ ਕਰੋ। ਜਿਹੜਾ ਵੀ ਕਲਰ ਲੈਣਾ, ਸਕਰੀਨ ਦੇ ਨੰਬਰ ਚੱਲ ਰਿਹਾ, ਜਲਦੀ ਜਲਦੀ ਬੁਕਿੰਗ ਕਰਵਾ ਲੈਣੀ ਆ। ਟਾਈ ਐਂਡ ਡਾਈ ਦੁਪੱਟਾ ਲੰਬਾ ਚੌੜਾ ਜਿਹਾ ਖੁੱਲਾ ਜਿਹਾ ਆ ਜਾਏਗਾ। 22 ਡਿਜ਼ਾਈਨਿੰਗ ਮਿਲੇਗੀ ਤੁਹਾਨੂੰ, ਬਹੁਤ ਹੀ ਪਿਆਰੇ ਜੀ digital print pure premium cotton ਮਿਲੇਗੀ। ਸਾਰੀ ਵੀਡੀਓ ਹੀ ਪ੍ਰੀਮੀਅਮ ਕੁਆਲਿਟੀ ਦੀ ਆਏਗੀ। ਦੇਖੋ ਕਿੰਨੀ ਪਿਆਰੀ ਸ਼ਰਟ ਆਏਗੀ ਡਿਜੀਟਲ ਪ੍ਰਿੰਟ, ਨਾਲ ਆ ਜਾਏਗੀ ਜੀ ਲੱਡੂ ਪੀਲੇ colour the salwar, tie and dye muslin cotton the dupatta. Same colour ਦੇ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਨੈਕਸਟ ਕਲਰ ਆ ਜਾਏਗਾ ਬਹੁਤ ਹੀ ਪਿਆਰਾ ਜਿਹਾ, ਪ੍ਰੀਮੀਅਮ ਕੁਆਲਿਟੀ ਦੀ ਪਿਓਰ ਕਾਟਨ ਸ਼ਰਟ ਆ ਜਾਏਗੀ। ਇਹਦੇ ਨਾਲ ਆ ਜਾਏਗੀ ਜੀ ਵਾਈਟ ਕਲਰ ਦਾ ਪੌਂਚਾ ਕਢਾਈ ਬਹੁਤ ਸੋਹਣੀ ਜੀ। ਇਹਦੇ ਨਾਲ ਸਲਵਾਰਾਂ ਸਭ ਦੇ ਨਾਲ ਕੁਝ ਨਾਲ ਵਾਈਟ ਜ਼ਿਆਦਾ ਆਉਣਗੀਆਂ, ਕਿਉਂਕਿ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਸੋਹਣੀ ਦੇ ਰਹੇ ਆ ਤੁਹਾਨੂੰ। ਨੈਕਸਟ ਆ ਗਿਆ ਜੀ, ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਆਏਗੀ, ਆਲ ਓਵਰ ਪ੍ਰਿੰਟ ਜਿਹੜੀ ਆ ਸ਼ਰਟ ਦਾ ਆਏਗਾ ਤੁਹਾਨੂੰ। ਪੌਂਚਾ ਕਢਾਈ ਆ ਜਾਏਗਾ ਹੈਵੀ ਜਿਹਾ, ਹੈਵੀ ਪੌਂਚਾ ਕਢਾਈ ਮਿਲੇਗਾ, tie and dye muslin cotton the dupatta. Rate ਸਿਰਫ ਤੇ ਸਿਰਫ 550, ਸ਼ਿਪਿੰਗ ਫ੍ਰੀ ਦੇ ਨਾਲ ਮਿਲੇਗਾ। ਪ੍ਰੀਮੀਅਮ ਕੁਆਲਿਟੀ ਦਾ 550 ਦੀ ਰੇਂਜ। ਕਲਰ ਬਹੁਤ ਪਿਆਰੇ ਆਉਣਗੇ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆਏਗੀ।
ਲੱਡੂ ਪੀਲੇ ਕਲਰ ਦੀ ਸਲਵਾਰ ਆ ਜਾਏਗੀ, ਟਾਈ ਐਂਡ ਡਾਈ ਦੁਪੱਟਾ ਆ ਜਾਏਗਾ ਮਸਲੀਨ ਕਾਟਨ ਦਾ। ਪ੍ਰੀਮੀਅਮ ਕੁਆਲਿਟੀ ਦੀ ਸਾਰੀ ਹੀ ਕਾਟਨ ਮਿਲੇਗੀ ਤੁਹਾਨੂੰ। designer ਸੂਟ, ਪ੍ਰਿੰਟਿੰਗ ਅਲੋਕਾਰ, ਵਾਈਟ ਸਲਵਾਰ ਆ ਜਾਏਗੀ। ਦੇਖੋ, ਕੰਟਰਾਸਟ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਆ। ਜਿਹੜਾ ਵੀ ਕਲਰ ਲੈਣਾ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਕਰਵਾ ਲੈਣੀ ਆ। ਕੋਈ 22 23 ਡਿਜ਼ਾਈਨਿੰਗ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਆ ਤੁਹਾਨੂੰ। ਜਿਹੜਾ ਵੀ ਡਿਜ਼ਾਈਨ ਪਸੰਦ ਆ, ਉਹਦੀ ਫੋਟੋ ਸੈਂਡ ਕਰਕੇ ਬੁਕਿੰਗ ਦੇ ਲੈਣੀ ਆ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਪੇਮੈਂਟ ਆਨਲਾਈਨ ਹੋਏਗੀ, ਫਿਰ ਸੂਟ ਬੁੱਕ ਹੋਏਗਾ, ਅਦਰਵਾਈਜ਼ ਸੂਟ ਬੁੱਕ ਨਹੀਂ ਹੋਏਗਾ। ਪ੍ਰਿੰਟ ਦੇਖੋ ਕਿੰਨੇ ਪਿਆਰੇ ਪਿਆਰੇ ਆਣਗੇ। ਲਾਈਟ ਘੀਆ ਕਲਰ ਦੇ ਉੱਪਰ ਆ ਜਾਏਗਾ, ਲੱਡੂ ਪੀਲਾ ਸਲਵਾਰ, ਟਾਈ ਐਂਡ ਡਾਈ ਦੁਪੱਟਾ। ਰੇਟ ਸਿਰਫ ਤੇ ਸਿਰਫ 550। ਜਿਹੜਾ ਵੀ ਸੂਟ ਲੈਣਾ ਹੈ, ਫੋਟੋ ਕਲੀਅਰ ਭੇਜਣੀ ਆ। ਰੇਟ 550 ਆ, ਸ਼ਿਪਿੰਗ ਫ੍ਰੀ ਆ। ਚਾਹੇ ਸਿੰਗਲ ਸੂਟ ਲਓ, ਚਾਹੇ ਸੈੱਟ ਵਾਈਜ਼ ਲਓ, ਆਲ ਇੰਡੀਆ ਸ਼ਿਪਿੰਗ ਫ੍ਰੀ ਮਿਲੇਗੀ ਤੁਹਾਨੂੰ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਸੋਹਣੀ ਆਏਗੀ। ਟਾਈ ਐਂਡ ਡਾਈ ਮਸਲੀਨ ਦੇ ਲੰਬੇ ਚੌੜੇ ਖੁੱਲੇ ਜਿਹੇ ਦੁਪੱਟੇ ਆਉਣਗੇ। ਨੈਕਸਟ ਕਲਰ ਆ ਗਿਆ ਵਾਈਟ, ਆਫ ਵਾਈਟ ਦੇ ਨਾਲ ਬਲੈਕ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ। ਪੌਂਚਾ ਕਢਾਈ, tie and dye dupatta muslin cotton ਦਾ। ਲਓ ਜੀ, ਲਾਸਟ ਕਲਰ ਆ ਗਿਆ। ਕੋਈ 20 22 ਕਲਰ ਤੁਹਾਨੂੰ ਡਿਜ਼ਾਈਨਿੰਗ, ਪ੍ਰਿੰਟਿੰਗ ਸਭ ਦੀ ਅਲੱਗ-ਅਲੱਗ ਦਿਖਾਈ ਆ। ਜਿਹੜਾ ਵੀ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਕਰਵਾ ਲੈਣੀ ਹੈ। ਰੇਟ ਸਿਰਫ ਤੇ ਸਿਰਫ 550, ਲੰਬੇ ਚੌੜੇ ਖੁੱਲੇ ਡੁੱਲੇ ਦੁਪੱਟੇ ਆਉਣਗੇ। ਬਹੁਤ ਹੀ ਸੋਹਣੇ ਜਿਹੇ ਅੱਜ ਦੀ ਵੀਡੀਓ ਦੇ ਸੂਟ ਲੈ ਕੇ ਆਏ ਆ। ਕਾਫੀ ਡਿਮਾਂਡ ਦੇ ਵਿੱਚ ਰਹਿੰਦੇ ਰਹਿੰਦੇ ਨੇ ਪੌਂਚਾ ਕਢਾਈ ਵਾਲੇ ਸੂਟ, ਦੁਬਾਰਾ ਤੋਂ ਆ ਗਏ। ਜਿਨ੍ਹਾਂ ਨੇ ਲੈਣੇ, ਜਲਦੀ ਜਲਦੀ ਬੁਕਿੰਗ ਕਰ ਸਕਦੇ ਹੋ, ਕਿਉਂਕਿ ਇਸ ਵਾਰ ਨਵੇਂ ਪ੍ਰਿੰਟ ਆ ਗਏ ਨੇ, ਨਵੀਆਂ ਕਢਾਈਆਂ ਦੇ ਡਿਜ਼ਾਈਨ ਆ ਗਏ ਨੇ। ਮਸਲੀਨ ਕਾਟਨ ਦੇ ਟਾਈ ਐਂਡ ਡਾਈ ਦੁਪੱਟੇ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 550, ਸ਼ਿਪਿੰਗ ਫ੍ਰੀ ਹੋਏਗੀ। ਸੇਮ ਚੈਨਲ ਤੁਹਾਨੂੰ YouTube ਤੇ ਸ਼ਾਰਟਸ ਦਾ ਵੀ ਮਿਲ ਜਾਏਗਾ ਤੇ ਨਾਲ ਤੁਹਾਨੂੰ Instagram ਤੇ ਵੀ ਮਿਲ ਜਾਏਗਾ PreetMahal92 ਦੇ ਨਾਮ ਤੇ, Facebook ਤੇ ਵੀ ਮਿਲ ਜਾਏਗਾ, ਉੱਥੇ ਵੀ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। ਵੀਡੀਓ ਸੋਹਣੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।